ਮੱਖਣਸ਼ਾ ਜਾਂਦੇ ਨੇ ਸਭ ਨੂੰ ਚਲੋ ਉਸ ਤੇ ਨਹੀਂ ਪੈਸੇ ਬੰਦੇ ਗਏ ਸਭ ਨੇ ਸਿਸਾਂ ਦਿੱਤੀਆਂ ਆਪਣੇ ਕੋਲੋਂ ਸਿਫਤਾ ਕੀਤੀਆਂ ਅੰਦਰ ਦੀ ਸ਼ੰਕਾ ਨਿਵਰਤ ਨਹੀਂ ਹੋਇਆ ਸੰਤੁਸ਼ਟ ਨਹੀਂ ਹੋਇਆ ਪਰ ਅੰਦਰੋਂ ਆਵਾਜ਼ ਆਈ ਨਹੀਂ ਮੱਖਣਸ਼ਾ ਸੂਰਜ ਠੰਡਾ ਹੋ ਸਕਦਾ ਹੈ ਸਮੁੰਦਰ ਸੁੱਕ ਸਕਦਾ ਹੈ ਪਵਨ ਰੁਕ ਸਕਦੀ ਹੈ ਚੰਦਰਮਾ ਤਪ ਸਕਦਾ ਹੈ ਹਿਮਾਲਿਆ ਸਮੁੰਦਰ ਬਣ ਸਕਦਾ ਹੈ ਸਮੁੰਦਰ ਪਹਾੜ ਬਣ ਸਕਦਾ ਹੈ ਪਰ ਗੁਰੂ ਹਰਿਕ੍ਰਿਸ਼ਨ ਸਾਹਿਬ ਦਾ ਬਚਨ ਕਦੀ ਝੂਠਾ ਨਹੀਂ ਹੋ ਸਕਦਾ ਅੱਤਨ ਖੈ ਉਹਦੇ ਥੀਨ ਅਖੀਰ ਤੇ ਪੁੱਛਿਆ ਕੋਈ ਹੋਰ ਹੈ ਨਵਸਤਾਂ ਬੜੇ ਹੋਰ ਤਰ੍ਹਾਂ ਦੇ ਵਰਤੇ ਕਮਲਾ ਸ਼ਬਦ ਵਰਤੇ ਆ ਸਤਿਗੁਰੂ ਲਈ ਕਹਨ ਕਿ ਉਹ ਕੌਣ ਉਹ ਕਹਿੰਦੇ ਨੇ ਗੁਰੂ ਹਰਗੋਬਿੰਦ ਸਾਹਿਬ ਦੇ بیٹے ਚਿੱਤੇ ਰਖਿਓ ਧੀਰਮਲ ਗੁਰੂ ਹਰਗੋਬਿੰਦ ਸਾਹਿਬ ਦਾ ਪੋਤਾ ਹੈ ਚਾਚਾ ਤੇ ਭਤੀਜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਾਚੇ ਨੇ ਤੇ ਧੀਰਮਲ ਭਤੀਜਾ ਹੈ ਕਿਉਂਕਿ ਬਾਬੇ ਗੁਰਦਿੱਤਿਆਂ ਦਾ ਪੁੱਤਰ ਧੀਰਮਲ ਹੈ ਤੇ ਗੁਰੂ ਤੇਗ ਬਹਾਦਰ ਸਭ ਤੋਂ ਛੋਟੇ ਨੇ ਗੁਰੂ ਹਰਗੋਬਿੰਦ ਸਾਹਿਬ ਦੀ ਸੰਤਾਨ ਹੈ ਚਾਚਾ ਅੰਦਰ ਬੈਠੇ ਭਤੀਜਾ ਬਾਹਰ ਕੇ ਮਤਾਰਜ ਕੀਤੀ ਖੂਨ ਇੱਕ ਹੋਵੇ ਗੁਰੂ ਰਾਮਦਾਸ ਦੀ ਘਰ ਦਾ ਖੂਨ ਹੈ ਪਰ ਭਾਂਡਿਆਂ ਦਾ ਸੁਭਾ ਰੱਬ ਨੇ ਵਖਰਾ ਵਖਰਾ ਬਣਾ ਦਿੱਤਾ ਹਜ਼ੂਰ ਗੁਰੂ ਤੇਗ ਬਹਾਦਰ ਸਾਹਿਬਾਰੇ ਪਤਾ ਲੱਗਦਾ ਮੱਖਣ ਸ਼ਾਹ ਜੀ ਜਾਂਦੇ ਨੇ ਨਾਲ ਉਹਦੇ ਆਪਣੀ ਫੌਜ ਆਪਣੇ ਸਿਪਾਹੀ ਨੇ ਰੌਲਾ ਪਾਉਂਦੇ ਜਾਂਦੇ ਆ ਕਿ ਗੁਰੂ ਤੇਗ ਬਹਾਦਰ ਸੇਵਾਦਾਰ ਨੂੰ ਪੁੱਛਦੇ ਆ ਕਿ ਅੱਜ ਰੌਲਾ ਕਾਸਦਾ ਕਹਿਣ ਲੱਗੇ ਮਹਾਰਾਜ ਇੱਕ ਸ਼ਾਹ ਹੈ ਮੱਖਣ ਸ਼ਾਹ ਕੋ ਮੱਥਾ ਟੇਕਣ ਆਇਆ ਹੈ ਸਤਗੁਰੂ ਨੇ ਇਹ ਲਫ਼ਜ਼ ਕਹੇ ਸਨ ਕਿ ਉਹਨੂੰ ਰੋਕ ਕੇ ਕਹਿ ਦਿਓ ਲਾਮ ਲਸ਼ਕਰ ਲੈ ਕੇ ਖੰਮੇ ਨਾਲ ਗੁਰੂ ਘਰ ਨਹੀਂ ਆਈਦਾ ਹੁੰਦਾ ਮੱਥਾ ਟੇਕਣ ਦੀ ਜਾਚ ਏ ਜਦੋਂ ਰੋਕ ਕੇ ਕਿਹਾ ਮਹਾਰਾਜ ਇਹ ਸ਼ਬਦ ਕਹਿੰਦੇ ਨੇ ਮੱਖਣਸ਼ਾ ਉਹਦੀ ਜ਼ਮੀਨ ਤੇ ਝੋਗਿਆ ਅੰਦਰੋਂ ਆਵਾਜ਼ ਆਈ ਕਿ ਫੋਕੀ ਸਿਮਤ ਕਰਨ ਵਾਲੇ ਬੜੇ ਮਿਲੇ ਪਰ ਅਸਲੀ ਜ਼ਿੰਦਗੀ ਜੀਣ ਵਾਲਾ ਤੇ ਦੱਸਣ ਵਾਲਾ ਇਹ ਹੀ ਮੈਨੂੰ ਮਿਲਿਆ ਹੈ ਮਹਾਰਾਜ ਦੇ ਚਰਨਾਂ 'ਚ ਗਏ ਤੇ ਉੱਥੇ ਉਹਨੇ ਆਪਣੀ ਭੇਟਾ ਰੱਖੀ ਸੰਸਾਰ ਸਭ ਨੂੰ ਪਤਾ ਹੈ ਉਹਦਾ ਜਹਾਜ਼ ਤੂਫਾਨ ਚ ਪਸਿਆ ਜਿੱਤੇ ਰਖਿਓ ਨੇ ਅਰਦਾਸ ਪਤਾ ਕਿਵੇਂ ਕੀਤੀ ਸੀ ਜਦੋਂ ਜਹਾਜ਼ ਚਲਾਣ ਵਾਲੇ ਨੇ ਕਿਹਾ ਜਹਾਜ਼ ਡੁੱਬੇਗਾ ਉਥੇ ਕਿਹਾ ਜਾਂਦਾ ਮੱਖਣਸ਼ਾ ਨੇ ਕਿਹਾ ਤੁਸੀਂ ਰੌਲਾ ਨਾ ਪਾਓ ਖਮੋਸ਼ ਹੋ ਜਾਓ ਉਥੇ ਕਿਹਨੇ ਜੋ ਸਾਡੇ ਇਤਿਹਾਸ ਨੇ ਲਿਖਿਆ ਕਰ ਚਿੱਤ ਇਕਾਗਰ ਜਪ ਕੋ ਪੜਾ ਉਹਨ ਸਤਿਗੁਰੂ ਜੀ ਕਾ ਕੀ ਆਧਿਆਨ ਉਹਨੇ ਕਹ ਰੌਲਾ ਮਤ ਪਾਓ ਇੱਕ ਮੇਰੇ ਕੋਲ ਮਲਾਖ ਹੈ ਜਿਹੜਾ ਡੁੱਬਦੇ ਕਿਨਾਰੇ ਲੰਦਾ ਇਹਨੇ ਉੱਥੇ ਬੈਠ ਕੇ ਇਕਾਗਰ ਚਿਤ ਹੋ ਕੇ ਸੁਰਤਨਾਮ ਜਪਜੀ ਸਾਹਿਬ ਦਾ ਪਾਠ ਕੀਤਾ ਦੇਖ ਕੇ ਤੇ ਸਤਿਗੁਰੂ ਦਾ ਧਿਆਨ ਟਿਕਾ ਕੇ ਸੱਚੇ ਬਾਦਸ਼ਾਹ ਅੱਜ ਇਸ ਬੇੜੇ ਨੂੰ ਕੋਈ ਮਲਾ ਨਹੀਂੋ ਕਿਨਾਰੇ ਲਾਜਕਦਾ ਅੱਜ ਇਸ ਬੇੜੇ ਨੂੰ ਸਿਰਫ ਤੂੰ ਕਿਨਾਰੇ ਲਾਣੇ ਇਤਿਹਾਸ ਲਿਖਿਆ ਕਰ ਚਿਤ ਇਕਾਗਰ ਜਪ ਕੋ ਬੜਾ ਪੁਰ ਸਤਿਗੁਰ ਜੀ ਕਾ ਕੀਆ ਧਿਆਨ ਮਨ ਮਿਟੇ ਭਰਮ ਸਤਿਗੁਰ ਲੇ ਪਛਾਨ ਉਹਦਾ ਜਾਜ ਕਿਨਾਰੇ ਲੱਗਾ ਆਇਆ ਪੈਸੇ ਰੱਖ ਕੇ ਮੱਥਾ ਟੇਕਿਆ ਤੇ ਸਤਿਗੁਰੂ ਨੇ ਸ਼ਬਦ ਅੱਗੇ ਵਰਤਿਆ ਕਹਿਣ ਲੱਗੇ ਸਿੱਖਾਂ ਡੁੱਬਦੀ ਨਾਵ ਤੁਮ ਬਸ ਆ ਸ਼ਬਦ ਦੁ ਕਹ ਕਹਿੰਦੇ ਸਿੱਖਾਂ ਡੁੱਬਦੀ ਨਾਵ ਤੁਮ ਤੁਮ ਹਮ ਕੰਦੇ ਦੀਨ ਲਗਾਏ ਤੇਰੀ ਨਾਮ ਬੇੜੀ ਡੁੱਬਦੀ ਪਈ ਸੀ ਤੇ ਅਸੀਂ ਗੁਰੂ ਨਾਨਕ ਸਾਹਿਬ ਨੇ ਤਰਸ ਕੀਤਾ ਤੇਰੀ ਬੇੜੀ ਕਿਨਾਰੇ ਲੱਗ ਗਈ ਕਹਿੰਦੇ ਤੂੰ ਸ਼ੰਕੇ ਚ ਨਾ ਤੇ ਇੱਕੋ ਦਮ ਚਾਦਰ ਦਾ ਪੱਲਾ ਪਰਾਂ ਕੀਤਾ ਤੇ ਮੋਢੇ ਤੇ ਲੱਗੀ ਕਾਸੀ ਦੇਖ ਕੇ ਕਹਿੰਦੇ ਦੇਖ ਅਜੇ ਤਾਂ ਨਿਸ਼ਾਨੀ ਵੀ ਪੂਰੀ ਤੇ ਤੇਰੇ ਜਹਾਜ਼ ਨੂੰ ਕਿਨਾਰੇ ਲਾਵਾ ਸ਼ਬਦ ਬੜੇ किनਾਰੇ ਲਾਂਦੇ ਨੇ ਉਹਨੂੰ ਕਈਆਂ ਦੇ ਮਨ ਚਾਜ ਨੇ ਵੀ ਆਕਾਸੀ ਲੱਗੀ ਉਹ ਫੇਥ ਨਾਲ ਜੀਉ ਪਰੋਸੇ ਨਾਲ ਜੀਉ ਜੇ ਸਾਨੂੰ ਇਹ ਹੀ ਸ਼ੱਕ ਹੋ ਗਿਆ ਕਿ ਦ੍ਰਿਸ਼ਟਮਾਨ ਦਾ ਬੇੜਾ ਗੁਰੂ ਕਿਨਾਰੇ ਨਹੀਂ ਲਾਜਕਦਾ ਤੇ ਅਦ੍ਰਿਸ਼ਟ ਦਾ ਬੇੜਾ ਕਿਨੇ ਕਿਨਾਰੇ ਲਾਇਆ ਕੰਨ ਕੇ ਸਿੱਖਾ ਤੁਮਰੀ ਨਾ ਨਾਖੰ ਤੇਰੀ ਬੇੜੀ ਡੁੱਬਰੀ ਸੀ ਡੁੱਬਦੀ ਨਾਵ ਤੁਮ ਹਮ ਕੰਡੇ ਤੀਨ ਲਗਾਏ ਕੰਡੇ ਕਾਸੀ ਮੋਏ ਪੜੀ ਕਿਉ ਪੂਜਾ ਰਖੋ ਦੁਰਾਈ ਪੂਜਾ ਕਰਤੇ ਦਸਵੰਦ ਓਏ ਅਜੇ ਤਾਂ ਸਾਡੇ ਮੋਢੇ ਦਾ ਨਿਸ਼ਾਨ ਵੀ ਘਰਾ ਗਿਆ ਤੇ ਗੁਰੂ ਤੇ ਦਸਮੰਦ ਦੀ ਮਾਇਆ ਲੁਕਾਈ ਦੀ ਨਹੀਂ ਹੁੰਦੀ ਬਸ ਰੋ ਪਿਆ ਕਹਿੰਦਾ ਸਤਿਗੁਰੂ ਉਹ ਦਿਨ ਮੇਰੇ ਵਪਾਰ ਦਾ ਬੇੜਾ ਡੁੱਬਦਾ ਸੀ ਕਿਨਾਰੇ ਲਾਇਆ ਅੱਜ ਮੇਰੀ ਆਸਤਾ ਦਾ ਬੇੜਾ ਡੁੱਬਦਾ ਸੀ ਅੱਜ ਫੇਰ ਕਿਨਾਰੇ ਲਾ ਦਿੱਤਾ ਇਹਨੇ ਪਰਪੰਚੀ ਦੇਖੇ ਤੂੰ ਬੇੜਾ ਕਿਨਾਰੇ ਲਾ ਦਿੱਤਾ ਸੱਚ ਇਹਵੇਂ ਉਹਨੇ ਰੋਲਾ ਪਾਇਆ ਗੁਰੂ ਤੇਗ ਬਹਾਦਰ ਸਾਹਿਬ ਲੱਭ ਗਏ ਉੱਚੀ ਆਵਾਜ਼ ਵਿੱਚ ਕਿਹਾ ਸੰਤ ਸੰਗਤ ਸੰਗਤ ਆ ਗਈ ਹਜ਼ੂਰ ਦੇ ਚਰਨਾਂ 'ਚ بیٹਹਾਵਾਂ ਰੱਖ ਦਿੱਤੀਆਂ ਸਾਰਿਆਂ ਨਮਸਕਾਰਾਂ ਕੀਤੀਆਂ ਮੱਖਣਸ਼ਾ ਆਪਣੇ ਘੇਰੇ ਚਲਾ ਗਿਆ ਆਪਣੇ ਸਥਾਨ ਤੇ ਧੀਰਮਲ ਆਇਆ ਪਤਾ ਲੱਗਿਆ ਵੀ ਡਿੱਗ ਗਿਆ ਚੇਤੇ ਰੱਖਿਓ ਭਾਂਡਾ ਹੀ ਕੋਈ ਏ ਉਹਨੂੰ ਪਤਾ ਲੱਗਾ ਗੁੱਸੇ ਨਾਲ ਕੰਬ ਉਠਿਆ ਰਿਸ਼ਤੇਦਾਰੀ ਚੋਂ ਭਤੀਜਾ ਗੁਰੂ ਤੇਗ ਬਹਾਦਰ ਮਹਾਰਾਜਾ ਚਾਚੇ ਤੋਂ ਕੰਬ ਉਠਿਆ ਸ਼ੀਮਸੰਧ ਨੂੰ ਨੇ ਕਿਹਾ ਹੁਣ ਕੀ ਬਣੇਗਾ ਉਸ ਮਸੰਧ ਨੇ ਕਿਹਾ ਅੱਜ ਜੇ ਮੌਕਾ ਸੰਭ ਲੈ ਲੈਂਗਾ ਤੇ ਬਾਜਾਂਗੇ ਨੀਤੇ ਕਹਾਣੀ ਗਈ ਉਹਨੇ ਕਿਹਾ ਕੀ ਕਹਿੰਦਾ ਅਸਲੀਅਤ ਤੇ ਪ੍ਰਗਟ ਹੋ ਗਏ ਨੇ ਸ਼ਾਮ ਨੂੰ ਸੈਰ ਕਰਨ ਨਿਕਲਣਾ ਹੈ ਅੱਜ ਤੂੰ ਮੇਰਾ ਸਾਥ ਦੇ ਉਹਨੂੰ ਗੋਲੀ ਮਾਰ ਕੇ ਖਤਮ ਕਰ ਦਈਏ ਤੇਰੇ ਤੇ ਇਹਦੇ ਤੋਂ ਬਾਅਦ ਤੇਰੇ ਤੋਂ ਬਿਨਾ ਕੋਈ ਹੋਰ ਖੈ ਮੈਂ ਸਿਰਫ ਇੱਕ ਤਾ ਕੀਤੀ ਵੀ ਭਾਂਡੇ ਨੇ ਹੁਣ ਇੱਕ ਭਾਂਡਾ ਇੰਨਾ ਤਪਿਆ ਪਿਆ ਹੈ ਅੱਗ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨਿਕਲਦੇ ਨੇ ਘੋੜੀ ਤੇ ਸਵਾਰ ਮਸੰਦ ਦੂਰੋਂ ਨਿਸ਼ਾਨਾ ਬਣਾ ਕੇ ਸਤਗੁਰੂ ਦੇ ਮੱਥੇ ਦਾ ਨਿਸ਼ਾਨਾ ਬਣਾਉਂਦਾ ਹੈ ਗੋਲੀ ਚਲਾਉਂਦਾ ਹੈ ਪਿਆਰਿਓ ਜਦੋਂ ਸ਼ੂਕ ਦੀ ਗੋਲੀ ਮੱਥੇ ਨੂੰ ਸਪਰਸ਼ ਕਰਕੇ ਨਿਕਲ ਜਾਂਦੀ ਹੈ ਤੇ ਗੁਰੂ ਤੇਗ ਬਹਾਦਰ ਸ਼ਬਦ ਪਤਾ ਕਿ ਕਿੰਨੇ ਧੀਰਮਲ ਗੁੱਸੇ ਚ ਕਮਲਾ ਹੋਇਆ ਪਿਆ ਤੱਬਿਆ ਹੈ ਤੇ ਮਹਾਰਾਜਾ ਵਾਅਦੇ ਕੇ ਕਿੰਨੇ ਭਲੇ ਧੀਰਮਲ ਭਲੇ ਜੀ ਭਲੇ ਧੀਰਮਲ ਧੀਰ ਧੀਰਮਲ ਗੁਰੂ ਨਾਨਕ ਤੇਰਾ ਭਲਾ ਕਰੇ ਇਹ ਭਾਂਡੇ ਨੂੰ ਸਾੜਨਾ ਹੈ ਭਾਂਡਾ ਬੜੀ ਮੁਸ਼ਕਲ ਨਾਲ ਮਿਲਦਾ ਤੂੰ ਤੱਕ ਰਿਹਾ ਸੀ ਮੈਂ ਤਾਂ ਬੇਨਤੀ ਕੀਤੀ ਕਿਉਂਕਿ ਅੱਜ ਇਹ ਵਚਨ ਟੁੱਟ ਰਿਹਾ ਸੀ ਭਲੇ ਧੀਰਮਲ ਭਲੇ ਜੀ ਭਲੇ ਧੀਰਮਲ ਧੀਰ ਧੀਰਮਲ ਤੇਰਾ ਭਲਾ ਹੋਵੇ ਧੀਰਮਲ ਤੇਰਾ ਭਲਾ ਹੋਵੇ ਬਹੁਤ ਵਾਰ ਸਤਗੁਰ ਕਹੋ ਸ਼੍ਰੀਪੁੱਤ ਗੁਣੀ ਘਹੀਰ ਗੁਣਾ ਦੇ ਖਜ਼ਾਨੇ ਨੇ ਕਈ ਵਾਰ ਕਿਹਾ ਧੀਰਮਲ ਤੇਰਾ ਭਲਾ ਹੋਵੇ ਕਈਆਂ ਦੇ ਮਨ ਚ ਆ ਜਾਂਦਾ ਜੀ ਗੋਲੀ ਚਲਾ ਦਿੱਤੀ ਫੜਕਾ ਦਿੰਦੇ ਪੀਆਂ ਨੇ ਕਹਿੰਦਾ ਸੀ ਪਰ ਚੇਤੇ ਰੱਖਿਓ ਗੁਰਸਿੱਖੂ ਭੁੱਲਿਓ ਨਾ ਮੈਂ ਇੱਕ ਵਾਰ ਅੰਸ ਕੀ ਸੀ ਕਿ ਖਿਮਾ ਕਰਨ ਵਾਲਾ ਬੜਾ ਵੱਡਾ ਸੂਰਮਾ ਹੁੰਦਾ ਹੈ ਮਾਰੇ ਨੇ ਕਿਹਾ ਤੇਰਾ ਭਲਾ ਹੋਵੇ ਮੱਥੇ ਤੋਂ ਖੂਨ ਰਸਿਆ ਗੋਲੀ ਗਹਿਰੀ ਨਹੀਂ ਗਈ ਛੂ ਕੇ ਨਿਕਲੀ ਮੱਖਣਸ਼ਾਨ ਨੂੰ ਜਾ ਕੇ ਦੱਸਿਆ ਜਿਸ ਗੁਰੂ ਲਈ ਕਹਿ ਕੇ ਆਂ ਲਾਧੋਰੇ ਉਸਤੇ ਗੋਲੀ ਚੱਲੀ ਸਿੱਖ ਸੀ ਕਿਵੇਂ ਬਰਦਾਸ਼ਤ ਕਰ ਸਕਦਾ ਪਿਛਲੇ ਦਿਨੀ ਮੈਂ ਕਿਹਾ ਸੀ ਹਰ ਚੀਜ਼ ਬਰਦਾਸ਼ਤ ਕੀਤੀ ਜਾ ਸਕਦੀ ਏ ਪਰ ਚਿੱਤੇ ਰੱਖਿਓ ਸਿੱਖ ਗੁਰੂ ਦੀ ਬਿਦਵੀ ਕਦੀ ਬਰਦਾਸ਼ਤ ਨਹੀਂ ਕਰ ਸਕਦਾ អੈਮੋਸ਼ਨਲ ਕਰ ਲਈ ਮੈਂ ਸ਼ਬਦ ਵਰਤ ਰਿਆ ਇਹ ਸਿੱਖਾਂ ਦੇ ਜਜ਼ਬਾਤ ਨੇ ਮੱਖਣਸ਼ਾਹ ਨੂੰ ਪਤਾ ਲੱਗਾ ਉਹ ਦੌੜਦਾ ਆਇਆ ਉਹ ਸਤਗੁਰੂ ਦੇ ਕੋਲ ਨਹੀਂ ਗਿਆ ਸਿੱਧਾ ਧੀਰਮਲ ਦੇ ਘਰ ਗਿਆ ਸ਼ੀਮਸੰਧ ਦੇ ਹੱਥ ਪਿੱਛੇ ਬੰਨ੍ਹ ਦਿੱਤੇ ਧੀਰਮਲ ਨੂੰ ਕਿਹਾ ਪੈਰਾਂ 'ਚ ਜੁੱਤੀ ਲਾ ਉਹਨੂੰ ਨੰਗੇ ਪੈਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਲੈ ਗਿਆ ਸਤਿਗੁਰਾਂ ਨੇ ਦੇਖਿਆ ਸ਼ਾਮ ਹਨੇਰਾ ਪੈ ਚੁੱਕਾ ਹੈ ਕਹਿਣ ਲੱਗੇ ਮੱਖਣ ਸ਼ਾਹ ਇਹ ਕੀ ਕਹਿੰਦਾ ਸਤਿਗੁਰ ਮੈਂ ਨਹੀਂ ਸਹਿ ਸਕਦਾ ਤੇਰੇ ਤੇ ਕੋਈ ਗੋਲੀ ਚਲਾਏ ਮਹਾਰਾਜ ਕਹਿੰਦੇ ਨੇ ਤੀਰ ਮੱਖਣ ਸ਼ਾਹ ਇਹਨਾਂ ਨੂੰ ਛੱਡ ਦੇ ਇਹਨਾਂ ਦਾ ਕਿਵੇਂ ਹੱਸ ਕੇ ਕਹਿਣ ਲੱਗੇ ਕਈ ਸਾਲਾਂ ਦੇ ਬੈਠੇ ਸਾ ਗੋਲੀ ਨਹੀਂ ਸੀ ਚੱਲੀ ਬਸ ਅੱਜ ਹੀ ਮਾਇਆ ਦਾ ਢੇਰ ਸ਼ੁਰੂ ਹੋਇਆ ਤੇ ਅੱਜ ਹੀ ਗੋਲੀ ਚੱਲੇਗੀ ਪਹਿਲਾਂ ਬੁਵੀ ਸੀ ਕਿੰਨੇ ਬੜੇ ਆਰਾਮ ਨਾਲ ਸੋਇ। ਭਾਈ ਮੱਖਣਸ਼ਾਹ ਕਹਿੰਦਾ برداشت ਨਹੀਂ ਸਤਿਗੁਰੂ ਨੇ ਜਿਹੜੇ ਸ਼ਬਦ ਕਹੇ ਸੁਣਨ ਵਾਲੇ ਨੇ। ਕਹਿਣ ਲੱਗੇ ਮੱਖਣਸ਼ਾਹ ਮੈਨੂੰ ਪਤਾ ਹੈ ਤੇਰੇ ਕੋਲ ਤਾਕਤ ਹੈ। ਤੇਰੇ ਕੋਲ ਆਪਣੇ ਸਿਪਾਹੀ ਨੇ। ਸੱਚ ਇਹ ਵੇ ਕਿ ਜੇ ਅੱਜ ਖਿਮਾ ਕਰ ਦੇਗਾ ਨਾ ਹੁਣ ਦੇਖੋ ਸ਼ਰੀਰ ਕੈਸੇ। ਗੁਰੂ ਤੇਗ ਬਹਾਦਰ ਅੰਦਰ ਸੱਚ ਮੁੱਚ ਸਤਿਗੁਣ ਨੇ। ਅੰਦਰ ਡਿੱਗਿਆ ਪਏ ਠੰਡ ਨਾਲ ਭਰਿਆ ਐ ਤੇ ਜਿਹਨੂੰ ਛਡਾਂਦੇ ਪਏ ਨੂੰ ਅਗਨ ਨਾਲ ਤਪਿਆ ਹੋਇਆ ਹੈ। ਭਾਂਡੇ ਦੋਨੀ ਇਕੋ ਕਰਦੇ ਮੈਂ ਤਾਂ ਠੀਕ ਕਰ ਲਵਾਂ ਜਬਰਦਸਤਿਆ ਕਿਉਂਕਿ ਮਾਰੇ ਨੇ ਖੁਦ ਭਾਂਡਾ ਸ਼ਬਦ ਵਰਤਿਆ ਹਜ਼ੂਰ ਸੱਚੇ ਪਾਤਸ਼ਾਹ ਕਹਿਣ ਲੱਗੇ ਕਿਰਨ ਕਰਨੀ ਸ਼ਿਮਾ ਮਾ ਤਪਜਾਨ ਮੱਖਣਸ਼ਾ ਖਿਮਾ ਵਰਗਾ ਕੋਈ ਤਪ ਨਹੀਂ ਸ਼ਿਮਾ ਕਰਨ ਕੀ ਦੇਵੋਦਾਨ ਖਿਮਾ ਕਰਦੇ ਇਤੋਂ ਵੱਡਾ ਦਾਨ ਕੋਈ ਨਹੀਂ ਸ਼ਿਮਾ ਸਕਲ ਤੀਰਤੀ ਇਸ਼ਨਾਨ ਖਿਮਾ ਕਰਦੇ ਸਾਰੇ ਤੀਰਥਾਂ ਦਾ ਇਸ਼ਨਾਨ ਕੇ ਸ਼ਿਮਾ ਕਰਤ ਨਰ ਕੀ ਕਲਿਆਣ ਸ਼ਿਮਾ ਸਮਾਨ ਆਨ ਗੁਨਾ ਹੈ ਤਾਂ ਤੇ ਸ਼ਿਮਾ ਧਰੋ ਮਨ ਵਾ ਹੈ ਜੇ ਤੁਸੀਂ ਤਪ ਗਿਆ ਤੇ ਫਿਰ ਬਣੇਗਾ ਕੀ ਇਹ ਤਾਂ ਤਪ ਹੀ ਪਿਆਖੇ ਸਤਿਗੁਰੂ ਨੇ ਬਚਨ ਕੇ ਮੱਖਣ ਸ਼ਾਣੀ ਖੀਮਾ ਖਾ ਦਿੱਤਾ ਮੈਂ ਇੱਕ ਅਰਜ਼ ਕਰਾਂਗਾ ਰੋਹਾਨੀਅਤ ਦੀ ਇਹ ਗੱਲ ਕਹੇ ਜੇ ਨੂੰ ਵੈਰ ਚ ਲਾਓਗੇ ਤੇ ਦੇ ਅਰਥ ਨਹੀਂ ਬਣਗੇ ਰੋਹਾਨੀਅਤ ਦਾ ਸ਼ਿਖਰ ਹੈ ਸਤਿਗੁਰੂ ਹਾਂ ਜੀ ਬਚਨ ਕਰਦੇ ਨੇ ਪ੍ਰਮਾਤਮਾ ਭਾਂਡੇ ਤੇਰੇ ਨੇ ਇੱਕ ਭਾਂਡਾ ਤਪਦਾ ਪਿਆ ਦੂਜੇ ਤੇ ਦੁੱਧ ਪਾਇਆ ਹੈ ਅਗਲੀ ਬੇਨਤੀ ਫਿਰ ਮੈਂ ਕਰਾਂ ਯਾਦ ਰੱਖਿਓ ਇਹ ਰੱਬ ਦੀ ਬਖਸ਼ਿਸ਼ ਕਹਿ ਲੋ ਉਹ ਉਹਦੀ ਖੇਡ ਹੈ ਜੀ ਦਨ ਦਸ ਨੇ ਕਿਹਾ ਮਾਂ ਇੱਕ ਕੁਖ ਚੋ ਦੋ ਤਿੰਨ ਪੁੱਤਰਾਂ ਧੀਆਂ ਨੂੰ ਜਨਮ ਦਿੰਦੀ ਏ ਮਾਪੇ ਕਦੀ ਵਿਤਕਰਾਂ ਨਹੀਂ ਕਰਦੇ ਉਹ ਬਰਾਬਰ ਵੰਡ ਕੇ ਜ਼ਮੀਨ ਭੋਏ ਭਾਂਡਾ ਦੁਕਾਨ ਸਭ ਕੁਝ ਦੇ ਦਿੰਦੇ ਨੇ ਪਰ ਯਾਦ ਰੱਖਿਓ ਕਦੀ ਕਰਮ ਮਾਪੇ ਵੰਡ ਕੇ ਨਹੀਂ ਦੇ ਸਕਦੇ ਕਿਸਮਤ ਨੇ ਵੰਡ ਕੇ ਦਿੱਤੀ ਜਾਂਦੀ ਬਾਬਾ ਜੀ ਦੇ ਸ਼ਬਦ ਨੇ ਨਿਰਦਨ ਸਰਦਨ ਦੋਨੋਂ ਭਾਈ ਪ੍ਰਭ ਕੀ ਕਲਾ ਨਾਲ ਮਿਠੀ ਜਾਈ ਅਮੀਰ ਤੇ ਗਰੀਬ ਦੋਨੋਂ ਸਕੇ ਪ੍ਰਾਨ ਨੇ ਪਰ ਰੱਬ ਦੀ ਕਲਾ ਨੂੰ ਉਹਦੀ ਸ਼ਕਤੀ ਨੂੰ ਕੌਣ ਮੇਲ ਸਕਦਾ ਇੱਕ ਦਾਤੇ ਇੱਕ ਭਿਖਾਰੀ ਜੀ ਇੱਕ ਨਿਹਾਲੀ ਪੈਸਾਂ ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਚੋਜ ਮਿਡਾਣਾ ਇਹ ਤੇਰੇ ਚੋਜ ਨੇ ਅਗਲੀ ਬੇਨਤੀ ਮੈਂ ਹੋਰ ਕਰਨੀ ਚਾਹਨਾ ਵਕਤ ਦਾ ਪਤਾ ਕਦੀ ਨਹੀਂ ਹੁੰਦਾ ਸਮੇਂ ਦਾ ਕੋਈ ਪਤਾ ਨਹੀਂ ਰੱਬ ਦੀ ਖੇਡ ਦਾ ਵੀ ਕੋਈ ਪਤਾ ਨਹੀਂ ਕੱਲ ਵੀ ਸਵੇਰ ਦੋ ਦਿਨ ਮਹਿਰਜ਼ ਕੀਤੀ ਉਹਦੇ ਪੈਸੇ ਵਿੱਚ ਬੜਾ ਸੁਖ ਜੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਕਦੀ ਵਕਤ ਹੁੰਦਾ ਹੈ ਬੰਦਾ ਕੀਮਤੀ ਭੋਜਨ ਦੀ ਭਰੀ ਹੋਈ ਥਾਲੀ ਨੂੰ ਹੀ ਠੱਡੇ ਮਾਰਦਾ ਇਹਨਾਂ ਅਕਰ ਚ ਆ ਜਾਂਦਾ ਇੱਥੋਂ ਤੱਕ ਸ਼ਬਦ ਮੈਂ ਕਹਿੰਦੇ ਸੁਣੇ ਲੋਕ ਕਿ ਆਹ ਰੋਟੀ ਤਾਂ ਸਾਡੇ ਕੁੱਤੇ ਵੀ ਨਹੀਂ ਖਾਂਦੇ ਇਹ ਸ਼ਬਦ ਲੋਕ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਕਹਿੰਦਾ ਰੱਬ ਤੋਂ ਡਰ ਓਏ ਉਹਦੇ ਪੈਹ ਚ ਜੀ ਮੈਨੂੰ ਯਾਦ ਹੈ ਇਸ ਮੇਰੇ ਕੋਲ ਇੱਕ ਵਾਰੀ ਬਹੁਤ ਹੀ ਪ੍ਰਤੀਸ਼ਠਿਤ ਬੰਦਾ ਇੱਕ ਆਇਆ ਇਹ ਕੋਈ ਸਿਆਸਤ ਦਾ ਨਾ ਸਮਝੋ ਉਹ ਇੱਕ ਬਿਲਕੁਲ ਗਰਾਊਂਡ ਤੋਂ ਉੱਠਿਆ ਰੋਟੀ ਖਾਣ ਲੱਗਾ ਪ੍ਰਸ਼ਾਦਾ ਥਾਲੀ 'ਚ ਉਹ ਠੰਡਾ ਸੀ ਚੁੱਕਿਆ ਗਰਮ ਦੇਣ ਲੱਗੇ ਉਹਨੇ ਇੱਕ ਗੱਲ ਬੜੀ ਸੋਹਣੀ ਕਹੀ ਕਹਿੰਦਾ ਨਾ ਚੁੱਕਿਓ ਕਦੀ ਠੰਡਾ ਵੀ ਨਸੀਬ ਨਹੀਂ ਸੀ ਕਦੀ ਇਹ ਨਹੀਂ ਸੀ ਪਹਿਲਾਂ ਉਹਦੀ ਖੇਡ ਹੈ ਭਾਈ ਜਿਹੜਾ ਨਿਹਾਲੀ ਸੁੱਤਾ ਹੈ ਉਹ ਪਹਿਰੇਦਾਰ ਤੋਂ ਨਵਰਤ ਮਤ ਕਰੇ ਪ੍ਰਮਾਤਮਾ ਦਾ ਕੋਈ ਪਤਾ ਨਹੀਂ ਪਹਿਰੇ ਦੇਣ ਵਾਲਾ ਨਿਹਾਲੀ ਚ ਆ ਜਾਏ ਤੇ ਜਿਹੜਾ ਸੁੱਤਾ ਹੈ ਉਹਨੂੰ ਪਹਿਰੇਦਾਰ ਬਣਾ ਦਿੰਦੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਕਦੀ ਵਕਤ ਐਸਾ ਹੁੰਦਾ ਹੈ ਬੰਦਾ ਠੁੱਡੇ ਮਾਰਦਾ ਵੇਖੋ ਨਿੱਕੀਆਂ ਨਿੱਕੀਆਂ ਗੱਲਾਂ ਜੇ ਸਖੰਦੀਆਂ ਬਹੁਤ ਕੁਝ ਹੈ ਮੈਂ ਇੱਕ ਹੋਰ ਗੱਲ ਆਪ ਜੀ ਨਾਲ ਸਾਂਝੀ ਕਰ ਦੇਣਾ ਪ੍ਰਕਰਣੇ ਦੇ ਨਾਲ ਨਹੀਂ ਅਸੀਂ ਕਿਸੇ ਕਰ ਜਾਣੇ ਸੱਚੀ ਗੱਲ ਹੈ ਕਈ ਵਾਰੀ ਕਿਸੇ ਦੇ ਵਿਆਹ ਚ ਬੰਦਾ ਜਾਂਦਾ ਹੈ ਇਹ ਸ਼ਬਦ ਕਹਿੰਦਾ ਕਾਦੀ ਰੋਟੀ ਦਿੱਤੀ ਉਸ ਉਸ ਗਰੀਬ ਦਾ ਪਰਦਾ ਟੱਕੀ ਉਹਦਾ ਨਸ਼ਰ ਨਾ ਕਰੀਏ ਨੂੰ ਯਾਦ ਹੈ ਇਹ ਇਹ ਹਕੀਕਤ ਚ ਗੱਲ ਕਰੇ ਕਿ ਜਦੋਂ ਬੱਚੀ ਦੀ ਸ਼ਾਦੀ ਹੁੰਦੀ ਆਪਾਂ ਡੋਲੀ ਤੋੜਨੇ ਆ ਨਾ ਜੀ ਤੇ ਫਿਰ ਕਈ ਵਾਰੀ ਬੱਚੀ ਦਾ ਬਾਪ ਪਿਤਾ ਭਰਾ ਇਕੱਠੇ ਹੋ ਕੇ ਉਸ ਲੜਕੇ ਦੇ ਬਾਪ ਨੂੰ ਉਹਦੇ ਚਾਚੇ ਤਾਇਆ ਨੂੰ ਹੱਥ ਜੋੜ ਕੇ ਕਹਿੰਦੇ ਨੇ ਸਾਡੇ ਤੋਂ ਕੋਈ ਭੋਲ ਹੋ ਗਈ ਹੋਵੇ ਸਿਵਾ ਨਹੀਂ ਕਰ ਸਕੇ ਸਾਨੂੰ ਬਖਸ਼ ਦਿਆ ਜੀ ਇਹ ਇਹ ਕਲਚਰ ਦਾ ਕਿਸਾ ਡੋਲੀ ਤੋਰੀ ਦੇ ਲੜਕੇ ਦੇ ਬਾਪ ਕੋਲ ਲੜਕੀ ਦਾ ਬਾਪ ਆਇਆ ਬਜ਼ੁਰਗ ਸੀ ਉਹਨੇ ਹੱਥ ਜੋੜ ਕੇ ਕਿਹਾ ਤੁਸੀਂ ਆਏ ਮੈਂ ਉਹ ਸੇਵਾ ਨਹੀਂ ਕਰ ਸਕਿਆ ਜਿੰਨੀ ਕੋ ਕਰਨੀ ਚਾਹੀਦੀ ਸੀ ਮੇਰੀ ਸੇਵਾ ਦੀਆਂ ਔਣਤਾਈਆਂ ਚਿਤਾਰਿਓ ਨਾ ਮੇਰੀ ਧੀ ਤੇ ਮੇਰੇ ਤੇ ਪਰਦਾ ਪਾਈ ਰੱਖਿਆ ਜੀ ਇਹ ਸ਼ਬਦ ਕਹੇ ਉਹ ਲੜਕੇ ਦਾ ਬਾਪ ਉਸ ਤੋਂ ਵੀ ਨਿਮਰਤਾ ਵਾਲਾ ਉਹਨੇ ਲੜਕੀ ਦੇ ਬਾਪ ਦੇ ਪੈਰ ਫੜ ਲਏ ਕਹਿੰਦਾ ਨਾ ਬਜ਼ੁਰਗਾ ਇਹ ਸ਼ਬਦ ਨਾ ਕਹੇ ਮੈਂ ਤਾਂ ਇੰਨਾ ਗਰੀਬ ਹਾਂ ਮੈਂ ਦੋ ਡੰਗ ਦੀ ਰੋਟੀ ਵੀ ਰਿਸ਼ਤੇਦਾਰਾਂ ਨੂੰ ਖਵਾ ਨਹੀਂ ਸਕਿਆ ਤੇਰੇ ਬੂਏ ਤੇ ਲੈ ਕੇ ਆ ਗਿਆ ਗੱਲ ਸੁਣ ਸਲੀਕਾ ਕਿਹਦਾ ਹੈ ਕਹਿੰਦਾ ਮੈਂ ਤਾਂ ਦੋ ਡੰਗ ਦੀ ਰੋਟੀ ਨਹੀਂ ਖਵਾ ਸਕਿਆ ਇਸ ਬੂਏ ਤੋਂ ਖੁਰਾ ਕਿੱਲ ਚੱਲਿਆ ਅਰਜ਼ ਕਰਾਂਗਾ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਕਬੂ ਖੀਰ ਖਾਂਡ ਘਿਓ ਨਾ ਪਾਵੇ ਕਦੀ ਖੀਰਾ ਖੰਡ ਤੇ ਘਿਓ ਦੀਆਂ ਚੀਜ਼ਾਂ ਨੂੰ ਬੰਦਾ ਟੁੱਡੇ ਮਾਰਦਾ ਕਬੂ ਖੀਰ ਖਾਂਡ ਘਿਓ ਨਾ ਪਾਵੇ ਕਬੂ ਘਰ ਘਰ ਟੂਕ ਮੰਗਾਵੇ ਉਹੀ ਭੰਡਾ ਜਿਹੜਾ ਠੁੱਡੇ ਮਾਰ ਕੇ